ਕਿਨਾਰਿਆਂ ਦੇ ਨਾਲ ਚੱਲ ਰਿਹਾ ਹੈ। ਬਿਲਕੁਲ ਖਤਰਾ ਬਰਕਰਾਰ ਹੈ। ਆਰਮੀ ਦੀਆਂ ਟੀਮਾਂ ਵੱਲੋਂ, ਸਥਾਨਕ ਲੋਕਾਂ ਵੱਲੋਂ, ਕਿਸਾਨ ਭਰਾਵਾਂ ਵੱਲੋਂ ਜਾਂ ਨਰੇਗਾ ਦੇ ਮਜ਼ਦੂਰਾਂ ਵੱਲੋਂ, ਪਰ ਨਾਲ ਹੀ ਨਹੀਂ ਇਹ ਤਬਾਹੀ ਬਹੁਤ ਵੱਡੀ ਮਚਾਉਂਦੀ ਹੈ। ਹਾਂਜੀ, ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲਗਾਤਾਰ ਆਪਾਂ ਤੁਹਾਡੇ ਨਾਲ ਘੱਗਰ ਦੀ ਜਿਹੜੀ ਜਾਣਕਾਰੀ ਸੀ, ਘੱਗਰ ਦੀ ਜਿਹੜੀ ਇਨਫੋਰਮੇਸ਼ਨ ਸੀ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਫਿਲਹਾਲ ਕੱਲ੍ਹ ਸ਼ਾਮ ਆਪਾਂ ਚਾਂਦਪੁਰੇ ਤੋਂ ਤੁਹਾਡੇ ਨਾਲ ਜਿਹੜੀ ਘੱਗਰ ਦੀ ਜਿਹੜੀ ਰਿਪੋਰਟ ਸੀ, ਜਿਹੜੀ ਜਾਣਕਾਰੀ ਸੀ, ਸਾਂਝੀ ਕੀਤੀ ਸੀ ਕਿ ਘੱਗਰ ਦਾ ਲੈਵਲ ਜਿਹੜਾ ਚਾਂਦਪੁਰੇ ਦੇ ਵਿੱਚ ਕੀ ਚੱਲ ਰਿਹਾ ਤੇ ਚਾਂਦਪੁਰੇ ਦੇ ਵਿੱਚ ਇਸ ਸਮੇਂ ਕੀ ਹਾਲਾਤ ਨੇ। ਫਿਲਹਾਲ ਹੁਣ ਆਪਾਂ ਖੜ੍ਹੇ ਸੀਗੇ Makoard sahib. Makoard sahib ਦੇ ਇਸ ਟਾਈਮ ਕੀ ਹਾਲਾਤ ਨੇ, ਕਿਹੋ ਜਿਹੀਆਂ ਸਥਿਤੀਆਂ ਜਿਹੜੀਆਂ Makoard sahib ਦੇ ਵਿੱਚ ਬਣੀਆਂ ਹੋਈਆਂ ਨੇ, ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਹਾਂ। ਇਸ ਟਾਈਮ ਤੁਹਾਡੇ ਨਾਲ ਮੈਂ Makoard sahib ਦੇ ਇਲਾਕੇ ਤੋਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਪਾਣੀ ਕਿੰਨੀ ਮਾਤਰਾ ਦੇ ਵਿੱਚ Makoard sahib ਦੇ ਇਲਾਕੇ ਦੇ ਵਿੱਚ ਚੱਲ ਰਿਹਾ ਹੈ। ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਮਾਤਰਾ ਵੀ ਕਾਫੀ ਹੈ। ਤੇ ਸਾਹਮਣੇ ਉਹ ਜਿਹੜਾ ਪੁਲ ਦੇਖ ਰਹੇ ਹੋ, ਉੱਥੇ ਇੱਕ ਪਹਿਲਾਂ ਪੰਸਾਲ ਲੱਗੀ ਹੋਈ ਸੀਗੀ ਤੇ ਉਹ ਪੰਸਾਲ ਪੂਰੀ ਦੀ ਪੂਰੀ ਫਿਲਹਾਲ ਇਸ ਟਾਈਮ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਤਾਂ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਤੇ ਲਾਗੇ ਬੰਨੇ ਦੇ ਇਲਾਕੇ ਦੇ ਲੋਕਾਂ ਦੇ ਵਿੱਚ ਡਰ ਜ਼ਰੂਰ ਬਣਿਆ ਹੋਇਆ, ਕਿਉਂਕਿ ਖਤਰਾ ਬਿਲਕੁਲ ਬਰਕਰਾਰ ਹੈ। ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਲੱਗ ਚੁੱਕਿਆ ਹੈ, ਕਿਉਂਕਿ ਇੱਥੇ ਤਾਂ ਘੱਗਰ ਕਾਫੀ ਚੌੜੀ ਹੈ, ਪਰ ਇਸ ਤੋਂ ਪੁਲ ਤੋਂ ਅੱਗੇ ਜਾ ਕੇ ਜਿਹੜੀ ਘੱਗਰ ਦੀ ਚੌੜਾਈ ਹੈ ਉਹ ਘੱਟ ਜਾਂਦੀ ਹੈ, ਜਿਸ ਕਰਕੇ ਬੰਨ੍ਹ ਉੱਚੇ ਹੋ ਗਏ ਨੇ ਤੇ ਪਾਣੀ ਜਿਹੜਾ ਜ਼ਮੀਨੀ ਪੱਧਰ ਤੋਂ 6-7 ਫੁੱਟ ਉੱਪਰ ਚੱਲ ਰਿਹਾ। ਤੇ ਬਹੁਤ ਸਾਰੇ ਏਰੀਏ ਜਾਂ ਬਹੁਤ ਸਾਰੀਆਂ ਜਗ੍ਹਾਵਾਂ ਇੱਦਾਂ ਦੀਆਂ ਵੀ ਨੇ ਜਿੱਥੇ ਪਾਣੀ ਬਿਲਕੁਲ ਕੰਢਿਆਂ ਦੇ ਨਾਲ ਲੱਗਿਆ ਹੋਇਆ, ਤੇ ਜਿਸ ਕਰਕੇ ਬੰਨਾਂ ਦੇ ਟੁੱਟਣ ਦਾ ਖਤਰਾ ਬਿਲਕੁਲ ਬਰਕਰਾਰ ਹੈ। ਪਰ ਕਿਸਾਨ ਭਰਾਵਾਂ ਦੀ ਹਿੰਮਤ ਹੈ, ਕਿਸਾਨ ਵੀਰ ਪੂਰੀ ਮਿਹਨਤ ਵਿੱਚ ਲੱਗੇ ਹੋਏ ਨੇ, ਪੂਰੀ ਜੋਰਾਂ ਸ਼ੋਰਾਂ ਦੇ ਵਿੱਚ ਬੰਨਾਂ ਨੂੰ ਪੱਕਾ ਕਰਨ ਦੇ ਵਿੱਚ ਲੱਗੇ ਹੋਏ ਨੇ। ਤੇ ਮੈਂ ਤੁਹਾਨੂੰ ਉਹਨਾਂ ਜਗ੍ਹਾਵਾਂ 'ਤੇ ਵੀ ਲੈ ਕੇ ਜਾਵਾਂਗਾ ਜਿੱਥੇ ਕਿਸਾਨ ਭਰਾਵਾਂ ਵੱਲੋਂ ਪੂਰੀ ਮਿਹਨਤ ਕੀਤੀ ਜਾ ਰਹੀ ਹੈ ਬੰਨਾਂ ਨੂੰ ਪੱਕਾ ਕਰਨ ਦੇ ਵਿੱਚ, ਤੇ ਉਹ ਬੰਨ੍ਹ ਵੀ ਦਿਖਾਉਣਾ ਜਿੱਥੇ ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਲੱਗਿਆ ਹੋਇਆ। ਤੇ ਡਰ ਇਸ ਕਰਕੇ ਬਣਿਆ ਹੋਇਆ ਕਿਉਂਕਿ ਹਜੇ ਤੱਕ ਪਾਣੀ ਦਾ ਪੱਧਰ ਵੱਧ ਹੀ ਰਿਹਾ, ਕਦੇ 2 ਇੰਚ ਵੱਧ ਜਾਂਦਾ, ਕਦੇ 3 ਇੰਚ ਵੱਧ ਜਾਂਦਾ। ਤੇ ਜਦੋਂ ਕਿਤੇ ਥੋੜ੍ਹੀ ਜਿਹੀ ਇਹ ਖਬਰ ਮਿਲੇਗੀ ਕਿ ਪਾਣੀ 1-2 ਇੰਚ ਘੱਟ ਗਿਆ, ਤਾਂ ਕਿਤੇ ਰਾਹਤ ਦੀ ਗੱਲ ਹੋਵੇਗੀ, ਮਤਲਬ ਤਾਂ ਕਿਤੇ ਇੱਕ ਸੁੱਖ ਦੇ ਗੱਲ। ਇਹ ਹੈ ਕਿ ਪਾਣੀ ਵੱਧ ਰਿਹਾ ਲਗਾਤਾਰ ਔਰ ਵੱਧ ਰਿਹਾ ਹੈ ਇੰਚਾਂ ਦੇ ਵਿੱਚ, ਤੇ ਇਹ ਵੀ ਇੱਕ ਕਿਤੇ ਨਾ ਕਿਤੇ ਇੱਕ ਡਰ ਦੀ ਗੱਲ ਬਣੀ ਹੈ। ਤੇ ਮੈਂ ਫਿਲਹਾਲ ਇੱਥੇ ਕੁਝ ਕਿਸਾਨ ਭਰਾ ਵੀ ਖੜ੍ਹੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਮੈਂ ਤੁਹਾਨੂੰ ਉਸ ਜਗ੍ਹਾ 'ਤੇ ਵੀ ਲੈ ਕੇ ਜਾਂਦਾ ਜਿੱਥੇ ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਲੱਗਿਆ ਹੋਇਆ ਤੇ ਕਿਸਾਨਾਂ ਵੱਲੋਂ ਤੇ ਕਿਸਾਨ ਭਰਾਵਾਂ ਵੱਲੋਂ ਪੂਰੀਆਂ ਮਿਹਨਤਾਂ ਜਾਰੀ ਨੇ ਤਾਂ ਕਿ ਇਹਨਾਂ ਬੰਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਇਆ ਜਾ ਸਕੇ, ਕਿਉਂਕਿ ਹੁਣ ਟਾਈਮ ਵੀ ਇੱਦਾਂ ਦਾ, ਫਸਲਾਂ ਪੂਰੀਆਂ ਤਿਆਰ ਨੇ, ਤਿਆਰ ਹੋਣ ਵਾਲੀਆਂ ਨੇ। ਤੇ ਵਾਹਿਗੁਰੂ ਅੱਗੇ ਆਪਣੀ ਇਹੀ ਅਰਦਾਸ ਰਹੇਗੀ, ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣੀ ਇਹੀ ਅਰਦਾਸ ਰਹੇਗੀ ਕਿ ਵਾਹਿਗੁਰੂ ਆਪਾਂ ਨੂੰ ਇਸ ਸਭ ਆਪਦਾ ਤੋਂ ਬਚਾ ਕੇ ਹੀ ਰੱਖੇ ਤੇ ਇਹ ਜਿਹੜਾ ਪਾਣੀ ਹੈ ਇੱਦਾਂ ਹੀ ਇੱਥੋਂ ਸ਼ਾਂਤੀ ਦੇ ਨਾਲ ਨਿਕਲ ਜਾਵੇ। ਤੇ ਆਪਾਂ ਚੱਲਦੇ ਹਾਂ, ਉੱਥੇ ਕੁਝ ਕਿਸਾਨ ਭਰਾ ਵੀ ਖੜ੍ਹੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਤੇ ਮੈਂ ਤੁਹਾਨੂੰ ਉਹਨਾਂ ਜਗ੍ਹਾਵਾਂ 'ਤੇ ਵੀ ਲੈ ਕੇ ਚੱਲਦਾ ਜਿੱਥੇ ਪਾਣੀ ਬਿਲਕੁਲ ਖਤਰੇ ਦੇ ਨਿਸ਼ਾਨ 'ਤੇ ਹੋਇਆ ਪਿਆ ਹੈ ਤੇ ਕਿਨਾਰੇ ਦੇ ਨਾਲ ਬਿਲਕੁਲ ਲੱਗਿਆ ਪਿਆ। ਤੇ ਜਿਵੇਂ ਕਿ ਆਪਾਂ Makoard sahib ਦੇ ਇਲਾਕੇ ਦੇ ਵਿੱਚ ਖੜ੍ਹੇ ਸੀ ਤੇ ਇਸ ਟਾਈਮ ਮੇਰੇ ਨਾਲ ਬਹੁਤ ਸਾਰੇ ਕਿਸਾਨ ਭਰਾ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਟਾਈਮ Makoard sahib ਦੇ ਕੀ ਹਾਲਾਤ ਨੇ। ਪਹਿਲਾਂ ਤਾਂ ਭਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਭਾਜੀ, ਜਿਵੇਂ ਕਿ ਗੱਲ ਕਰੀਏ ਹੁਣ Makoard sahib ਦੇ ਇਸ ਟਾਈਮ ਕੀ ਹਾਲਾਤ ਨੇ, ਪਾਣੀ ਦਾ ਪੱਧਰ ਪਹਿਲਾਂ ਨਾਲੋਂ ਘਟਿਆ ਜਾਂ ਲਗਾਤਾਰ ਵਧ ਹੀ ਰਿਹਾ?
ਪਾਣੀ ਦਾ ਪੱਧਰ ਬਾਈ ਜੀ ਬਹੁਤ ਜ਼ਿਆਦਾ ਵਧ ਰਿਹਾ ਪਹਿਲਾਂ ਨਾਲੋਂ।
ਠੀਕ ਹੈ ਜੀ।
ਰਾਤ ਦਾ ਲਗਭਗ 6-7 ਇੰਚ ਪਾਣੀ ਚੜ੍ਹ ਗਿਆ ਜੀ।
ਠੀਕ ਹੈ ਜੀ।
ਤੇ ਬਦਤਰ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਪਾਣੀ ਦੇ।
ਓਕੇ ਜੀ। ਤੇ ਜੇਕਰ ਗੱਲ ਕਰੀਏ ਮਤਲਬ ਹੁਣ ਕਿਨਾਰਿਆਂ ਤੋਂ ਕਿੰਨਾ ਕੁ ਖਤਰਾ ਰਹਿ ਗਿਆ, ਖਤਰੇ ਵਾਲੀ ਗੱਲ ਬਰਕਰਾਰ ਬਣੀ ਹੋਈ ਹੈ ਬਿਲਕੁਲ?
ਵੀਰ ਜੀ, ਖਤਰੇ ਵਾਲੀ ਗੱਲ ਬਿਲਕੁਲ ਬਰਕਰਾਰ ਹੈ। ਇੱਧਰ ਤੇ ਚੌੜਾ ਬੰਨ ਹੈ ਆਪਣੇ ਖਨੌਰੀ ਸਾਈਡ ਦਾ ਜੀ।
ਹਾਂਜੀ ਹਾਂਜੀ।
ਤੇ ਇੱਧਰ ਥੋੜਾ 2-3 ਫੁੱਟ ਦਾ ਫਰਕ ਹੈਗਾ ਜੀ।
ਹਾਂਜੀ।
Fulad ਵਾਲੇ ਪਾਸੇ ਉਹ ਵੀ ਘੱਟ ਹੈ ਜੀ। ਉਹ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਜ਼ਿਆਦਾ।
ਮਤਲਬ ਹਾਂ, ਜੇਕਰ ਆਪਾਂ ਪੁਲ ਕ੍ਰੋਸ ਕਰਕੇ ਗੱਲ ਕਰੀਏ ਉੱਥੇ ਬੰਨ ਉੱਚੇ ਹੋ ਜਾਂਦੇ ਨੇ, ਘੱਗਰ ਦੀ ਚੌੜਾਈ ਘਟ ਜਾਂਦੀ ਹੈ।
ਹਾਂਜੀ, ਚੌੜਾਈ ਘੱਟ ਜਾਂਦੀ ਹੈ।
ਤੇ ਪਾਣੀ ਜਿਹੜਾ ਮਤਲਬ ਜ਼ਮੀਨੀ ਪੱਧਰ ਤੋਂ 6-7 ਫੁੱਟ ਉੱਪਰ ਹੀ ਚੱਲ ਰਿਹਾ।
ਜ਼ਿਆਦਾ ਉੱਪਰ ਹੈ ਵੀਰੇ, 10-15 ਫੁੱਟ ਦੀ ਗੱਲ ਕਰੋ।
10-15 ਫੁੱਟ ਉੱਪਰ ਚੱਲ ਰਿਹਾ ਤੇ ਕਿਨਾਰਿਆਂ ਦੇ ਨਾਲ ਬਿਲਕੁਲ ਲੱਗਿਆ ਹੀ ਪਿਆ।
ਹਾਂਜੀ, ਬਿਲਕੁਲ ਲੱਗਾ ਜੀ।
ਤੇ ਭਾਜੀ, ਜੇਕਰ ਗੱਲ ਕਰੀਏ ਪ੍ਰਸ਼ਾਸਨ ਦੀ, ਪ੍ਰਸ਼ਾਸਨ ਵੱਲੋਂ ਆਪਣਾ ਕੋਈ ਸਹਿਯੋਗ ਵਗੈਰਾ ਕੀਤਾ ਜਾ ਰਿਹਾ?
ਪ੍ਰਸ਼ਾਸਨ ਵੱਲੋਂ ਕੁਛ ਸਹਿਯੋਗ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਬਾਕੀ ਮਦਦ ਕਰ ਰਿਹਾ ਪੂਰੀ, ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ ਦੇ ਰਿਹਾ ਪ੍ਰਸ਼ਾਸਨ।
ਹਾਂਜੀ।
ਬਾਕੀ ਲੇਬਰ ਲਾਈ ਹੋਈ ਹੈ ਜੀ, ਨਰੇਗਾ ਵਾਲੇ ਜਿਹੜੇ ਲੱਗੇ ਹੋਏ ਨੇ ਆਪਣੇ ਕੰਮ ਕਰਨ, ਉਹ ਗੱਟੇ ਭਰ ਰਹੇ ਨੇ, ਪਿੰਡ ਵਾਲੇ ਮਿੱਟੀ ਲਿਆ ਲਿਆ ਕੇ ਦੇ ਰਹੇ ਨੇ।
ਠੀਕ ਹੈ ਜੀ।
ਆਰਮੀ ਵੀ ਆਪਣੇ ਆਈ ਹੋਈ ਹੈ।
ਠੀਕ। ਤੇ ਭਾਜੀ, ਲਾਗੇ ਬੰਨੇ ਦੇ ਏਰੀਆ ਦੇ ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੋ ਤੁਸੀਂ ਆਪਣੇ ਵੱਲੋਂ?
ਅਪੀਲ ਇਹੀ ਕਰਨੇ ਸਰ, ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖੋ, ਆਪ ਧਿਆਨ ਰੱਖੋ ਜੀ, ਕਿਉਂ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ, ਬੰਨ ਵੀ ਨਹੀਂ ਰੋਕ ਸਕਦੇ ਜਿਹੜੇ ਹਿਸਾਬ ਨਾਲ ਪਾਣੀ ਚੜ੍ਹਨ ਲੱਗ ਰਿਹਾ ਨੇ।
ਹਾਂਜੀ।
ਇਸ ਹਿਸਾਬ ਨਾਲ ਅੱਜ ਦੇ ਸ਼ਾਮ ਤੱਕ ਪਾਣੀ ਵੈਸੇ ਹੀ ਉਛਲ ਜਾਏਗਾ ਬੰਨਾਂ ਤੋਂ।
ਠੀਕ ਹੈ ਜੀ। ਠੀਕ ਹੈ। ਤੇ ਫਿਲਹਾਲ ਆਪਾਂ Makoard sahib ਕਿਸਾਨ ਭਰਾਵਾਂ ਨਾਲ ਜੋ ਗੱਲਬਾਤ ਕੀਤੀ ਤੇ ਆਪਾਂ ਉਹਨਾਂ ਏਰੀਏ ਦੇ ਵਿੱਚ ਵੀ ਚੱਲਦੇ ਆ, ਉਹਨਾਂ ਨੱਕਿਆਂ ਤੇ ਵੀ ਚੱਲਦੇ ਜਿੱਥੇ ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਲੱਗਿਆ ਪਿਆ। ਤੇ ਫਿਲਹਾਲ ਇਹ ਸੀਗੀ ਅੱਜ ਦੀ ਜਾਣਕਾਰੀ। ਤੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਅਪੀਲ ਕੀਤੀ ਜਾਂਦੀ ਹੈ ਕਿ Fulad ਦੇ ਇਲਾਕੇ ਦੇ ਵਿੱਚ ਤੇ Makoard sahib ਦੇ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਵੀਰ ਪਹੁੰਚ ਕੇ ਇਹਨਾਂ ਬੰਨਾਂ ਦੀ ਨਿਗਰਾਨੀ ਕਰੋ, ਕਿਉਂਕਿ ਖਤਰਾ ਬਿਲਕੁਲ ਹਜੇ ਬਰਕਰਾਰ ਹੈ। ਜਿੰਨੀ ਦੇਰ ਤੱਕ 1-2 ਇੰਚ ਪਾਣੀ ਘਟਦਾ ਨਹੀਂ, ਉਨੀ ਦੇਰ ਤੱਕ ਮੈਨੂੰ ਲੱਗਦਾ ਹਜੇ ਆਪਾਂ ਨੂੰ ਕੋਈ ਸੁੱਖ ਚੈਨ ਦੀ ਸਾਹ ਮਿਲੇਗੀ।
ਹਾਂਜੀ।
ਤੇ ਜਦੋਂ ਪਾਣੀ ਘਟਣਾ ਸ਼ੁਰੂ ਹੋਏਗਾ, ਕਿਤੇ ਨਾ ਕਿਤੇ ਫਿਰ ਆਪਣੀ ਰਾਹਤ ਦੀ ਗੱਲ ਹੋਏਗੀ। ਤੇ ਅੱਗੇ ਦੀ ਜੋ ਵੀ ਜਾਣਕਾਰੀ ਰਹਿੰਦੀ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ, ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ। ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ Makoard sahib ਦੇ ਪੁਲ ਦੀਆਂ, ਤੇ ਸਾਹਮਣੇ ਜਿਹੜਾ ਉਹ ਤੁਸੀਂ ਪਿੱਲਰ ਦੇਖ ਰਹੇ ਹੋ, ਉੱਥੇ ਪੰਸਾਲ ਲੱਗੀ ਹੋਈ ਸੀਗੀ, ਜਿਹੜੀ ਗੇਜ ਵਗੈਰਾ ਲੱਗੀ ਸੀ, ਮੀਟਰ ਲੱਗਿਆ ਹੋਇਆ ਸੀਗਾ, ਤੇ ਪੂਰਾ ਦਾ ਪੂਰਾ ਜਿਹੜਾ ਮੀਟਰ ਹੈ ਇਸ ਟਾਈਮ ਡੁੱਬ ਚੁੱਕਿਆ ਹੈ। ਤੇ ਕੁੱਲ ਮਿਲਾ ਕੇ ਜਿਵੇਂ ਕਿ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰ ਚੁੱਕਿਆ ਕਿ ਇੱਧਰਲੀ ਸਾਈਡ ਜਿਹੜਾ ਹੈ ਕਿ ਘੱਗਰ ਕਾਫੀ ਚੌੜਾ ਹੈ, ਪਰ ਪੁਲ ਤੋਂ ਪਰਲੇ ਬੰਨੇ ਕ੍ਰੋਸ ਕਰਕੇ ਘੱਗਰ ਦੀ ਚੌੜਾਈ ਘੱਟ ਜਾਂਦੀ ਹੈ ਤੇ ਜਿਹੜੇ ਬੰਨ੍ਹ ਨੇ ਉੱਚੇ ਹੋ ਜਾਂਦੇ ਨੇ। ਜਿਵੇਂ ਕਿ ਮੈਂ ਕਿਸਾਨ ਭਰਾਵਾਂ ਨਾਲ ਵੀ ਗੱਲਬਾਤ ਕੀਤੀ ਕਿ ਅੱਗੇ ਜਿਹੜਾ ਪਾਣੀ ਜ਼ਮੀਨੀ ਪੱਧਰ ਤੋਂ ਉਹਨਾਂ ਦੇ ਕਹਿਣ ਦੇ ਅਕੋਰਡਿੰਗ 10 ਕੁ ਫੁੱਟ ਪਲੱਸ ਹੀ ਚੱਲ ਰਿਹਾ ਤੇ ਕਿਤੇ ਨਾ ਕਿਤੇ ਬੰਨਾਂ ਦੇ ਟੁੱਟਣ ਦਾ ਖਤਰਾ ਬਣਿਆ ਹੋਇਆ, ਕਿਸਾਨ ਭਰਾਵਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਤੇ ਆਪਾਂ ਉਸ ਸਾਈਡ ਚੱਲਦੇ ਹਾਂ, ਉਹਨਾਂ ਜਿਹੜੇ ਬੰਨ੍ਹ ਲੱਗੇ ਹੋਏ ਨੇ ਉਹ ਵੀ ਦਿਖਾਉਂਦੇ ਹਾਂ ਤੇ ਕਿੰਨੇ ਕੁ ਲੈਵਲ ਤੇ ਉੱਥੇ ਜਿਹੜਾ ਪਾਣੀ ਫਿਲਹਾਲ ਇਸ ਟਾਈਮ ਚੱਲ ਰਿਹਾ ਉਹ ਵੀ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਹਾਂ। ਤੇ ਫਿਲਹਾਲ ਹੁਣ ਆਪਾਂ Makoard sahib ਪੁਲ ਉੱਪਰ ਖੜੇ ਸੀਗੇ ਤੇ ਇਸ ਸਾਈਡ ਤੁਸੀਂ ਦੇਖ ਸਕਦੇ, ਦੇਖਣ 'ਚ ਪੂਰਾ ਦਰਿਆ ਹੀ ਲੱਗ ਰਿਹਾ। ਕਹਿਣ ਨੂੰ ਤਾਂ ਘੱਗਰ ਛੋਟੀ ਜਿਹੀ ਨਾਲੀ ਆ ਜਾਂਦੀ ਹੈ, ਪਰ ਨਾਲੀ ਨਹੀਂ, ਇਹ ਤਬਾਹੀ ਬਹੁਤ ਵੱਡੀ ਮਚਾਉਂਦੀ ਹੈ। ਤੇ ਦੇਖਣ 'ਚ ਪੂਰਾ ਦਰਿਆ ਲੱਗ ਰਿਹਾ। ਤੇ ਜਿਵੇਂ ਕਿ ਮੈਂ ਗੱਲਬਾਤ ਕਰ ਰਿਹਾ ਸੀਗਾ, ਇਸ ਸਾਈਡ ਜਿਹੜੀ ਇਹਦੀ ਚੌੜਾਈ ਹੈ ਕਾਫੀ ਜ਼ਿਆਦਾ ਹੈ। ਤੇ ਜੇਕਰ ਮੈਂ ਗੱਲ ਕਰਾਂ ਪਰਲੇ ਬੰਨੇ, ਪਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਇਸ ਸਾਈਡ ਆਣ ਕੇ ਇਹਦੀ ਚੌੜਾਈ ਹੈ ਬਿਲਕੁਲ ਘੱਟ ਜਾਂਦੀ ਹੈ। ਚੌੜਾਈ ਘਟਣ ਕਰਕੇ ਇਸ ਸਾਈਡ ਕੀ ਹੈ, ਇਹਦੇ ਬੰਨ ਉੱਚੇ ਹੋ ਜਾਂਦੇ ਨੇ ਤੇ ਪਾਣੀ ਦੀ ਜਿਹੜੀ ਸਪੀਡ ਵੀ ਹੈ ਇਹ ਸਾਈਡ ਵੱਧ ਜਾਂਦੀ ਹੈ। Fulad ਵਾਲੇ ਇਲਾਕੇ ਵਾਲੀ ਸਾਈਡ ਗੱਲ ਕਰੀਏ, ਮੂਣਕ ਵਾਲੇ ਇਲਾਕੇ ਵਾਲੀ ਸਾਈਡ ਗੱਲ ਕਰੀਏ, ਤੇ ਇਸ ਸਾਈਡ ਜਿਹੜੇ ਬੰਨਾਂ ਦੇ ਟੁੱਟਣ ਦਾ ਖਤਰਾ ਵੱਧ ਜਾਂਦਾ। ਤੇ ਇੱਕ ਵਾਰ ਆਪਾਂ ਉਹਨਾਂ ਬੰਨਾਂ ਤੇ ਵੀ ਚੱਲਦੇ ਹਾਂ, ਉਹ ਬੰਨ ਵੀ ਜਾ ਕੇ ਮੈਂ ਤੁਹਾਨੂੰ ਦਿਖਾਉਣਾ ਜਿੱਥੇ ਪਾਣੀ ਬਿਲਕੁਲ ਬੰਨਾਂ ਦੇ ਕਿਨਾਰਿਆਂ ਦੇ ਨਾਲ ਲੱਗਾ ਪਿਆ ਤੇ ਕਿਸਾਨ ਭਰਾਵਾਂ ਵੱਲੋਂ ਪੂਰੀ ਜਦੋਜਹਿਦ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਬੰਨਾਂ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ ਤੇ ਆਪਣੀਆਂ ਫਸਲਾਂ ਨੂੰ ਬਚਾਇਆ ਜਾ ਸਕੇ। ਹੁਣ ਆਪਾਂ ਪੁਲ ਦੇ ਦੂਸਰੀ ਸਾਈਡ ਖੜੇ ਸੀਗੇ, ਪੁਲ ਵਾਲੀ ਸਾਈਡ, ਜਿੱਥੇ ਕਿ ਘੱਗਰ ਦੀ ਚੌੜਾਈ ਬਿਲਕੁਲ ਘਟ ਜਾਂਦੀ ਹੈ ਤੇ ਇਸ ਜਗ੍ਹਾ ਤੇ ਸਾਹਮਣੇ ਉਹ ਪੰਸਾਲ ਦਿਖਾਈ ਦੇ ਰਹੀ ਹੈ, ਉਹ ਜਿਹੜਾ ਮੀਟਰ ਦਿਖਾਈ ਦੇ ਰਿਹਾ। ਤੇ ਮੈਂ ਇੱਕ ਵਾਰ ਤੁਹਾਨੂੰ ਉੱਥੇ ਜ਼ੂਮ ਕਰਕੇ, ਇੱਥੇ ਜਿਹੜਾ ਮੀਟਰ ਉਹ ਲੱਗਿਆ ਹੋਇਆ, ਇੱਕ ਵਾਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। Makoard sahib ਜਿਹੜਾ ਘੱਗਰ ਦਾ ਲੈਵਲ ਹੈ ਲਗਭਗ 743 ਤੋਂ ਪਲੱਸ, ਮਤਲਬ ਕਿ 744 ਤੋਂ ਵੈਸੇ ਹਜੇ ਥੱਲੇ ਹੈ, 743 ਤੋਂ ਪਲੱਸ ਚੱਲ ਰਿਹਾ। ਤੇ ਫਿਲਹਾਲ ਆਰਮੀ ਦੀਆਂ ਟੀਮਾਂ ਵੱਲੋਂ ਵੀ ਮੋਰਚਾ ਸਾਂਭਿਆ ਗਿਆ ਹੈ ਤੇ ਸਥਾਨਕ ਲੋਕਾਂ ਵੱਲੋਂ ਨਰੇਗਾ ਦੀਆਂ ਜਿਹੜੀਆਂ ਟੀਮਾਂ ਵੀ ਨੇ ਉਹ ਬਿਲਕੁਲ ਲੱਗੀਆਂ ਹੋਈਆਂ ਨੇ, ਗੱਟੇ ਵਗੈਰਾ ਭਰ ਕੇ ਜਾਂ ਫਿਰ ਬੰਨਾਂ ਨੂੰ ਬੰਨਣ ਦੀ ਪੂਰੀਆਂ ਕੋਸ਼ਿਸ਼ਾਂ ਜਾਰੀ ਨੇ। ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ ਕਿ ਆਰਮੀ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ, ਆਰਮੀ ਦੀਆਂ ਟੀਮਾਂ ਵੱਲੋਂ ਵੀ ਮੋਰਚਾ ਸਾਂਭਿਆ ਗਿਆ ਹੈ, ਜਿਹੜੇ ਬੰਨ ਕਮਜ਼ੋਰ ਨੇ ਉਹਨਾਂ ਉੱਤੇ ਕੰਮ ਲਗਾਤਾਰ ਜਾਰੀ ਹੈ। ਤੇ ਫਿਲਹਾਲ ਆਪਾਂ ਇੱਕ ਵਾਰ ਅੱਗੇ ਵੀ ਚੱਲਦੇ ਹਾਂ, ਜਿਹੜੇ ਉਹ ਬੰਨ ਕਮਜ਼ੋਰ ਨੇ ਜਿਨ੍ਹਾਂ ਦੇ ਉੱਤੇ ਕੰਮ ਚੱਲ ਰਿਹਾ ਜਾਂ ਜਿਨ੍ਹਾਂ ਬੰਨਾਂ ਦੇ ਨਾਲ ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਲੱਗਿਆ ਹੋਇਆ, ਇੱਕ ਵਾਰ ਉਹ ਬੰਨ ਵੀ ਤੁਹਾਨੂੰ ਮੈਂ ਜਾ ਕੇ ਇਸ ਏਰੀਏ ਦੇ ਵਿੱਚ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਦਾ। Makoard sahib ਆਪਾਂ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਕੱਲ ਮਤਲਬ ਕਿ ਬੰਨ ਦੇ ਵਿੱਚੋਂ ਰਿਸਾਵ ਹੋ ਰਿਹਾ ਸੀ, ਬੰਨ ਦੇ ਵਿੱਚੋਂ ਘਾਰ ਪੈ ਰਹੀ ਸੀਗੀ ਤੇ ਫਿਲਹਾਲ ਉਸ ਬੰਨ ਨੂੰ ਇੱਕ ਵਾਰ ਗੱਟੇ ਲਾ ਕੇ ਪੱਕਾ ਕਰ ਦਿੱਤਾ ਗਿਆ, ਬੰਨ ਦਿੱਤਾ ਗਿਆ, ਪਰ ਫਿਰ ਵੀ ਹਜੇ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਹੈ ਉਹਦੇ ਵਿੱਚੋਂ ਨਿਕਲ ਰਿਹਾ, ਕਿਉਂਕਿ ਇੱਥੇ ਸ਼ਾਇਦ ਕੋਈ ਮੈਨੂੰ ਲੱਗਦਾ ਪੁਰਾਣੀ ਪੈਪ ਵਗੈਰਾ ਦੱਬੀ ਹੋਈ ਹੈ, ਜਿਸ ਕਰਕੇ ਉਹ ਪੈਪ ਦੇ ਵਿੱਚੋਂ ਪਾਣੀ ਹਜੇ ਨਿਕਲਿਆ। ਪਰ ਫਿਰ ਵੀ ਗੱਟੇ ਵਗੈਰਾ ਲਗਾ ਕੇ ਜਿਹੜਾ ਪ੍ਰੋਪਰ ਇਹਦਾ ਇੰਤਜ਼ਾਮ ਕਰ ਦਿੱਤਾ ਗਿਆ ਹੈ ਤਾਂ ਕਿ ਕਿਸੇ ਵੀ ਤਰੀਕੇ ਨਾਲ ਬੰਨ ਟੁੱਟੇ ਵਗੈਰਾ ਨਾ। ਤੇ ਜਿਵੇਂ ਕਿ ਮੈਂ ਗੱਲਬਾਤ ਕਰ ਰਿਹਾ ਸੀਗਾ ਕਿ Makoard sahib ਦੇ ਇਲਾਕੇ ਦੇ ਵਿੱਚ ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਚੱਲ ਰਿਹਾ, ਬਿਲਕੁਲ ਖਤਰਾ ਬਰਕਰਾਰ ਹੈ, ਡਰ ਦਾ ਮਾਹੌਲ ਬਹੁਤ ਜ਼ਿਆਦਾ ਬਣਿਆ ਹੋਇਆ ਹੈ। ਤੇ ਸਾਹਮਣੇ ਦੇਖ ਵੀ ਸਕਦੇ ਹੋ, ਕਿਉਂਕਿ ਇੱਥੇ ਜਿਹੜੀ ਘੱਗਰ ਦੀ ਚੌੜਾਈ ਹੈ ਬਿਲਕੁਲ ਘਟ ਜਾਂਦੀ ਹੈ, ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ, ਤੇ ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਚੱਲਦਾ ਪਿਆ। ਤੇ ਜ਼ਮੀਨੀ ਪੱਧਰ ਤੋਂ ਤੁਸੀਂ ਦੇਖ ਵੀ ਸਕਦੇ ਹੋ ਜ਼ਮੀਨਾਂ ਇੱਥੇ ਕਿੰਨੀਆਂ ਨੀਵੀਆਂ ਨੇ ਤੇ ਪਾਣੀ ਜ਼ਮੀਨੀ ਪੱਧਰ ਤੋਂ ਲਗਭਗ 7 ਤੋਂ 10 ਫੁੱਟ ਉੱਪਰ ਚੱਲ ਰਿਹਾ, ਤਾਂ ਕਿਤੇ ਨਾ ਕਿਤੇ ਇਹ ਬਹੁਤ ਵੱਡੇ ਡਰ ਦੀ ਗੱਲ ਹੈ। ਤੇ ਦੂਜੇ ਬੰਨੇ ਨਰੇਗਾ ਦੀ ਟੀਮ, ਆਰਮੀ ਵੱਲੋਂ, ਸਥਾਨਕ ਕਿਸਾਨਾਂ ਵੱਲੋਂ ਪੂਰੀ ਮਿਹਨਤ ਜਾਰੀ ਹੈ ਤਾਂ ਕਿ ਇਹਨਾਂ ਬੰਨਾਂ ਨੂੰ ਬਰਕਰਾਰ ਰੱਖਿਆ ਜਾ ਸਕੇ, ਆਪਣੀਆਂ ਫਸਲਾਂ ਨੂੰ ਬਚਾਇਆ ਜਾ ਸਕੇ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਆਫਤ ਤੋਂ ਨਜਿੱਠਿਆ ਜਾ ਸਕੇ। ਅੱਗੇ ਵੀ ਚੱਲਦੇ ਹਾਂ, ਅੱਗੇ ਵੀ ਕੁਛ ਇਹੋ ਜਿਹੇ ਬੰਨ ਨੇ ਜਾਂ ਨੱਕੇ ਨੇ ਜਿਨ੍ਹਾਂ ਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਇਸ ਟਾਈਮ ਚੱਲ ਰਿਹਾ। ਜਿਵੇਂ ਕਿ ਆਪਾਂ ਗੱਲਬਾਤ ਕਰ ਰਹੇ ਸੀਗੇ ਕਿ Makoard sahib ਦੇ ਇਲਾਕੇ ਦੇ ਵਿੱਚ ਜਿਹੜਾ ਖਤਰਾ ਬਿਲਕੁਲ ਬਰਕਰਾਰ ਹੈ ਤੇ ਆਰਮੀ ਦੀਆਂ ਟੀਮਾਂ ਵੱਲੋਂ, ਸਥਾਨਕ ਲੋਕਾਂ ਵੱਲੋਂ, ਕਿਸਾਨ ਭਰਾਵਾਂ ਵੱਲੋਂ ਜਾਂ ਨਰੇਗਾ ਦੇ ਮਜ਼ਦੂਰਾਂ ਵੱਲੋਂ ਪੂਰੀ ਜਦੋਜਹਿਦ ਜਾਰੀ ਹੈ ਤਾਂ ਕਿ ਇਹਨਾਂ ਬੰਨਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦੇ ਵਿੱਚੋਂ ਰਿਸਾਵ ਨੂੰ ਰੋਕਿਆ ਜਾਵੇ। ਤੇ ਖੁਦ ਕੁਝ ਅਧਿਕਾਰੀ ਵੀ ਜਿਹੜੇ ਇੱਥੇ ਮੌਜੂਦ ਨੇ ਉਹ ਖੁਦ ਕਿਸਾਨ ਭਰਾਵਾਂ ਨਾਲ, ਨਰੇਗਾ ਦੀ ਟੀਮਾਂ ਨਾਲ ਲੱਗੇ ਹੋਏ ਨੇ ਤਾਂ ਕਿ ਕਿਸੇ ਵੀ ਤਰੀਕੇ ਨਾਲ ਇਸ ਆਪਦਾ ਨੂੰ ਨਜਿੱਠਿਆ ਜਾ ਸਕੇ। ਤੇ ਸਾਹਮਣੇ ਮੈਂ ਕੁਝ ਤਸਵੀਰਾਂ ਜੋ ਕਿ ਤੁਹਾਡੇ ਨਾਲ Makoard sahib ਤੋਂ ਸਾਂਝੀਆਂ ਕਰ ਰਿਹਾ ਨਾ, Makoard sahib ਦੇ ਇਸ ਟਾਈਮ ਕਿਹੋ ਜਿਹੇ ਹਾਲਾਤ ਨੇ, ਉਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਜ਼ਰੀਏ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਮੈਨੂੰ ਨਾ ਦੱਸੋ, ਮੈਂ ਤਾਂ ਤੁਹਾਨੂੰ ਦੇਖ ਹੀ ਰਿਹਾ ਯਾਰ।
ਜਿਵੇਂ ਕਿ ਆਪਾਂ ਗੱਲਬਾਤ ਕਰ ਰਹੇ ਸੀਗੇ ਕਿ ਫਿਲਹਾਲ Makoard sahib ਦੇ ਏਰੀਏ ਦੇ ਵਿੱਚ ਜਾਂ ਫੁੱਲ ਦੇ ਲਾਗੇ ਬੰਨੇ ਦੇ ਇਲਾਕਿਆਂ ਦੇ ਵਿੱਚ ਖਤਰਾ ਬਿਲਕੁਲ ਬਰਕਰਾਰ ਹੈ, ਕਿਉਂਕਿ ਪਾਣੀ ਜਿਹੜਾ ਬਿਲਕੁਲ ਕਿਨਾਰਿਆਂ ਦੇ ਨਾਲ ਲੱਗ ਕੇ ਚੱਲ ਰਿਹਾ, ਕਿਤੇ ਨਾ ਕਿਤੇ ਕਿਨਾਰਿਆਂ ਦੇ ਵਿੱਚ ਥੋੜ੍ਹਾ ਬਹੁਤਾ ਗੈਪ ਰਹਿ ਗਿਆ ਹੈ। ਤੇ ਜਿਵੇਂ ਕਿ ਗੱਲ ਕਰ ਰਹੇ ਸੀ ਕਿ ਜ਼ਮੀਨਾਂ ਦਾ ਲੈਵਲ ਕਾਫੀ ਨੀਵਾਂ ਹੈ ਤੇ ਜਿਹੜਾ ਪਾਣੀ ਹੈ 7 ਤੋਂ 10 ਫੁੱਟ ਜ਼ਮੀਨੀ ਪੱਧਰ ਤੋਂ ਉੱਪਰ ਚੱਲ ਰਿਹਾ, ਤੇ ਜਿਸ ਕਰਕੇ ਕਿਸਾਨ ਭਰਾਵਾਂ ਦੇ ਅੰਦਰ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ। ਤੇ ਮੈਂ ਤੁਹਾਡੇ ਨਾਲ ਪਹਿਲਾਂ ਵੀ ਤਸਵੀਰਾਂ ਸਾਂਝੀਆਂ ਕਰਕੇ ਹਟਿਆ, ਕਿਸਾਨ ਭਰਾਵਾਂ ਵੱਲੋਂ, ਨਰੇਗਾ ਦੇ ਮਜ਼ਦੂਰਾਂ ਵੱਲੋਂ ਤੇ ਦੂਜੇ ਬੰਨੇ ਪ੍ਰਸ਼ਾਸਨ ਵੱਲੋਂ ਵੀ। ਮੈਂ ਫਿਰ ਥੋੜ੍ਹਾ ਅੱਗੇ ਆਣ ਕੇ ਇੱਕ ਹੋਰ ਜਗ੍ਹਾ ਤੇ ਆਇਆ। ਤੁਸੀਂ ਇੱਥੇ ਸਾਹਮਣੇ ਵੀ ਦੇਖ ਸਕਦੇ ਹੋ ਕਿ ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਲੱਗਿਆ ਪਿਆ ਹੈ। ਤੇ ਪਹਿਲਾਂ ਵੀ ਜਿਵੇਂ ਗੱਲਬਾਤ ਜਾਰੀ ਸੀਗੀ ਕਿ ਇੱਥੇ ਜਿਹੜਾ ਘੱਗਰ ਦੀ ਚੌੜਾਈ ਘਟਣ ਕਰਕੇ ਪਾਣੀ ਦੀ ਸਪੀਡ ਬਹੁਤ ਤੇਜ਼ ਹੋ ਜਾਂਦੀ ਹੈ ਤੇ ਖਤਰਾ ਜ਼ਿਆਦਾ ਵੱਧ ਜਾਂਦਾ Fulad ਦੇ ਇਲਾਕਿਆਂ ਵਾਸਤੇ, ਮੂਣਕ ਦੇ ਇਲਾਕੇ ਵਾਸਤੇ, ਕਿਉਂਕਿ ਜ਼ਮੀਨੀ ਪੱਧਰ ਤੋਂ 8 ਤੋਂ 10 ਫੁੱਟ ਜਿਹੜਾ ਉੱਪਰ ਪਾਣੀ ਚੱਲ ਰਿਹਾ ਤੇ ਕਿਤੇ ਨਾ ਕਿਤੇ ਬੰਨਾਂ ਦੇ ਵਿੱਚੋਂ ਰਿਸਾਵ ਹੋਣ ਦਾ, ਬੰਨਾਂ ਦੇ ਟੁੱਟਣ ਦਾ ਖਤਰਾ ਬਹੁਤ ਜ਼ਿਆਦਾ ਬਣਿਆ ਹੋਇਆ। ਤੇ ਪਿੱਛੇ ਵੀ ਤੁਹਾਨੂੰ ਮੈਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਕਿ ਪ੍ਰਸ਼ਾਸਨ ਵੱਲੋਂ, ਕਿਸਾਨ ਭਰਾਵਾਂ ਵੱਲੋਂ ਜਾਂ ਨਰੇਗਾ ਦੀ ਜੋ ਵੀ ਟੀਮ ਵਗੈਰਾ ਵੱਲੋਂ ਆ, ਉਹਨਾਂ ਵੱਲੋਂ ਪੂਰੀਆਂ ਕੋਸ਼ਿਸ਼ਾਂ ਜਾਰੀ ਨੇ ਤਾਂ ਕਿ ਇਹਨਾਂ ਬੰਨਾਂ ਨੂੰ ਪੱਕਾ ਕੀਤਾ ਜਾ ਸਕੇ। ਤੇ ਫਿਲਹਾਲ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਮਤਲਬ ਹਰ ਇੱਕ ਜਗ੍ਹਾ ਤੇ ਕਿਸਾਨ ਭਰਾ ਲੱਗੇ ਹੋਏ ਨੇ ਥੋੜ੍ਹੇ ਥੋੜ੍ਹੇ ਗੈਪ ਤੇ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਾਵ ਜਾਂ ਕਿਸੇ ਵੀ ਤਰ੍ਹਾਂ ਦੀ ਬੰਨ ਦੇ ਵਿੱਚ ਕੋਈ ਘਾਰ ਵਗੈਰਾ ਨਾ ਪਵੇ, ਤਾਂ ਕਿ ਕਿਸੇ ਵੀ ਵੱਡੀ ਮੁਸੀਬਤ ਦਾ ਉਹਨਾਂ ਨੂੰ ਸਾਹਮਣਾ ਨਾ ਕਰਨਾ ਪਵੇ। ਤੇ ਫਿਲਹਾਲ ਇਹ ਜਿਹੜੀਆਂ ਤਸਵੀਰਾਂ ਨੇ Makoard sahib ਤੋਂ, ਤੇ ਆਪਣੇ ਵਰਗੇ ਕਿਸਾਨ ਭਰਾ ਹੀ ਨੇ, ਨਾ ਤਾਂ ਕੋਈ ਨੈਸ਼ਨਲ ਮੀਡੀਆ ਆਪਣੇ ਹਾਲਾਤਾਂ ਤੇ ਬੋਲ ਕੇ ਰਾਜੀ। ਜਿਵੇਂ ਕਿ ਆਪਾਂ ਗੱਲ ਕਰੀਏ Punjab ਦੀ, Punjab ਦੇ ਵਿੱਚ ਐਡੀ ਵੱਡੀ ਤਬਾਹੀ ਹੋਈ ਹੈ ਤੇ ਨੈਸ਼ਨਲ ਮੀਡੀਆ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਚਿੱਟਾ ਮੋਤੀਆ ਉਤਰ ਗਿਆ ਉਹਨਾਂ ਦੇ, ਜਾਂ ਫਿਰ ਹੁਣ ਉਹਨਾਂ ਨੂੰ ਸੁਣਦਾ ਨਹੀਂ, ਜਾਂ Punjab ਦੇ ਹਾਲਾਤ ਉਹਨਾਂ ਨੂੰ ਦਿਖਦੇ ਨਹੀਂ, ਜਿਹੜੇ ਉਹ ਨਾ ਤਾਂ Punjab ਦੇ ਹਾਲਾਤਾਂ ਉੱਤੇ ਬੋਲ ਕੇ ਕੋਈ ਰਾਜੀ ਨੈਸ਼ਨਲ ਮੀਡੀਆ, ਕੋਈ ਉੱਦਾਂ ਗੱਲਬਾਤ ਮਿਲ ਜੇ ਤੇ ਆਪਾਂ ਨੂੰ ਟਾਰਗੇਟ ਕਰਨ ਲਈ ਸਾਰੇ ਤਿਆਰ ਹੁੰਦੇ ਨੇ। ਪਰ ਫਿਲਹਾਲ Punjab ਦੇ ਵਿੱਚ ਇਹੋ ਜਿਹੇ ਹਾਲਾਤ ਬਣੇ ਹੋਏ ਨੇ, ਇਹੋ ਜਿਹੀਆਂ ਸਥਿਤੀਆਂ ਬਣੀਆਂ ਹੋਈਆਂ ਨੇ, ਨਾ ਤਾਂ ਕੋਈ ਨੈਸ਼ਨਲ ਮੀਡੀਆ ਬੋਲ ਕੇ ਰਾਜੀ ਤੇ ਨਾ ਹੀ ਕੋਈ Punjab ਲਈ ਸੈਂਟਰ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ। ਤੇ ਕੁੱਲ ਮਿਲਾ ਕੇ ਕਹੀਏ ਕਿ Punjab ਨਾਲ ਇੱਕ ਤਰ੍ਹਾਂ ਦਾ ਵਿਤਕਰਾ ਕੀਤਾ ਜਾ ਰਿਹਾ। ਚਲੋ ਇਹ ਤਾਂ ਰਹੀ ਉਹਨਾਂ ਦੀ ਮਾਨਸਿਕਤਾ, ਪਰ ਗੁਰੂ ਮਹਾਰਾਜ ਦੀ ਕਿਰਪਾ ਰਹੀ ਹੈ, ਵਾਹਿਗੁਰੂ ਦੀ ਕਿਰਪਾ ਰਹੀ ਹੈ Punjab ਦੇ ਉੱਤੇ ਕਿ Punjab ਦੇ ਵਿੱਚ ਜਿੱਦਾਂ ਦੀ ਮਰਜ਼ੀ ਹਾਲਾਤ ਹੋਣ, Punjab ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਹਿੰਦਾ ਹੈ। ਤੇ ਫਿਲਹਾਲ ਜਿਹੜੀਆਂ ਤਸਵੀਰਾਂ ਸੀਗੀਆਂ Makoard sahib ਤੋਂ, ਤੇ ਲਾਗੇ ਬੰਨੇ ਦੇ ਏਰੀਏ ਦੇ ਜਿੰਨੇ ਵੀ ਕਿਸਾਨ ਭਰਾ ਨੇ ਜਾਂ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਵੀਰ ਇਹਨਾਂ ਜਗ੍ਹਾਵਾਂ ਤੇ ਪਹੁੰਚ ਕੇ ਕਿਸਾਨ ਵੀਰਾਂ ਦੀ ਮਦਦ ਕਰਨ, ਬੰਨਾਂ ਦੀ ਨਿਗਰਾਨੀ ਕਰਨ, ਕਿਉਂਕਿ ਫਿਲਹਾਲ ਹਜੇ ਪ੍ਰਮਾਤਮਾ ਦੀ ਮਿਹਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੰਦਭਾਗੀ ਖਬਰ ਸੁਣਨ ਨੂੰ ਨਹੀਂ ਮਿਲੀ। ਬੰਨ ਸਾਰੇ ਬਰਕਰਾਰ ਨੇ, ਪਰ ਕਿਸੇ ਵੀ ਤਰ੍ਹਾਂ ਦਾ ਕੋਈ ਅਣਹੋਣੀ ਨਾ ਹੋਵੇ, ਬੰਨਾਂ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਾਵ ਨਾ ਹੋਵੇ ਜਾਂ ਬੰਨ ਕਿਸੇ ਵੀ ਤਰ੍ਹਾਂ ਟੁੱਟ ਨਾ ਜਾਣ। ਤਾਂ ਲਾਗੇ ਬੰਨੇ ਦੇ ਇਲਾਕੇ ਦੇ ਸਾਰੇ ਕਿਸਾਨ ਭਰਾਵਾਂ ਨੂੰ ਜਾਂ ਜਿਹੜੇ ਵੀਰ ਘਰ ਬੈਠ ਕੇ ਇਸ ਵੀਡੀਓ ਨੂੰ ਸੁਣ ਰਹੇ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕਿਸਾਨ ਭਰਾ ਦੀ ਮਦਦ ਵਾਸਤੇ, ਇਹਨਾਂ ਏਰੀਆ ਦੇ ਲੋਕਾਂ ਦੀ ਮਦਦ ਵਾਸਤੇ ਇੱਥੇ ਜ਼ਰੂਰ ਪਹੁੰਚੋ, ਤਾਂ ਕਿ ਇਹਨਾਂ ਬੰਨਾਂ ਦੀ ਨਿਗਰਾਨੀ ਕੀਤੀ ਜਾ ਸਕੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਅਣਹੋਣੀ ਹੋਣ ਤੋਂ ਬਚਾਇਆ ਜਾ ਸਕੇ। ਤੇ ਅੱਗੇ ਦੀ ਜੋ ਵੀ ਜਾਣਕਾਰੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ। ਧੰਨਵਾਦ।